ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਜਿਹੜੇ ਟੌਪਿਕ ਤੇ ਗੱਲ ਕਰਾਂਗੀ ਉਹ ਹੈ ਕਿ ਜ਼ਿੰਦਗੀ ਵਿੱਚ ਸਫਲ ਹੋਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ। ਤੇ ਸਪੈਸ਼ਲੀ ਇਹ ਜਿਹੜੀ ਮੇਰੀ ਵੀਡੀਓ ਹੈ, ਇਹ ਉਹਨਾਂ ਨੌਜਵਾਨ ਬੱਚਿਆਂ ਲਈ ਹੈ ਜਿਹੜੇ ਆਪਣੀ ਲਾਈਫ ਵਿੱਚ ਕੁਝ ਕਰਨਾ ਚਾਹੁੰਦੇ ਨੇ, ਤੇ ਬਾਕੀ ਵੀ ਸਭ ਲਈ ਹੈ ਜੋ ਵੀ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਨੇ। ਪਹਿਲੀ ਗੱਲ ਤਾਂ ਇਹ ਕਿ ਸਾਨੂੰ ਫੋਕਸ ਹੋਣਾ ਪਏਗਾ, ਸਾਨੂੰ ਪ੍ਰੀਸਾਈਜ਼ ਹੋਣਾ ਪਏਗਾ ਸਭ ਤੋਂ ਪਹਿਲਾਂ ਕਿ ਸਾਨੂੰ ਚਾਹੀਦਾ ਕੀ ਹੈ, ਤੁਸੀਂ ਬਣਨਾ ਕੀ ਚਾਹੁੰਦੇ ਹੋ, ਤੁਸੀਂ ਜ਼ਿੰਦਗੀ ਵਿੱਚ ਕਿਹੜੇ ਫੀਲਡ 'ਤੇ ਕੰਮ ਕਰਨਾ ਚਾਹੁੰਦੇ ਹੋ। ਉਸ ਦੇ ਬਾਅਦ ਤੁਸੀਂ ਫੋਕਸਡ ਰਹੋ ਕਿ ਹਾਂ, ਇਹ ਮੈਂ ਕਰ ਸਕਦਾ, ਕਰ ਸਕਦੀ ਹਾਂ, ਤੇ ਬ੍ਰਹਿਮੰਡ ਉੱਤੇ ਭਰੋਸਾ ਰੱਖੋ, ਕਿਉਂਕਿ you are very important part of the universe, ਤੇ ਇੱਥੇ ਜੋ ਵੀ ਮੰਗੋਗੇ ਉਹ ਸਾਰਾ ਕੁਝ ਮਿਲਦਾ ਹੈ। ਮੈਨੂੰ ਵੀ ਮਿਲੇਗਾ, ਮੇਰੀ ਮਿਹਨਤ ਨੂੰ ਫਲ ਵੀ ਜ਼ਰੂਰ ਲੱਗੇਗਾ। ਇੰਨਾ ਭਰੋਸਾ ਤੁਸੀਂ ਆਪਣੇ ਆਪ 'ਤੇ ਵੀ ਰੱਖੋ ਅਤੇ ਬ੍ਰਹਿਮੰਡ ਉੱਤੇ ਵੀ ਰੱਖੋ। ਦੂਜੀ ਗੱਲ ਕਿ ਜਦੋਂ ਕੋਈ ਕਿਸੇ ਪਾਸੇ ਤੁਰਦਾ ਹੈ, ਕੁਝ ਕਰਨ ਲੱਗਦਾ ਹੈ, ਕੋਈ career ਵੱਲ ਜਾਂ ਕੋਈ ਸਫਲ ਹੋਣ ਵੱਲ, ਰਾਹਾਂ ਵਿੱਚ ਰੋਕਣ ਵਾਲੇ ਬਹੁਤ ਲੋਕ ਆ ਜਾਂਦੇ ਨੇ, ਲੱਤਾਂ ਖਿੱਚਣ ਵਾਲੇ ਬਹੁਤ ਲੋਕ ਆ ਜਾਂਦੇ ਨੇ। ਕੋਈ ਤੁਹਾਨੂੰ ਕੁਝ ਵੀ ਕਹੇ, ਤੁਸੀਂ ਇਫੈਕਟ ਨਹੀਂ ਹੋਣਾ, ਤੁਸੀਂ ਰਿਐਕਟ ਨਹੀਂ ਕਰਨਾ, ਕਿਉਂਕਿ ਇਹਦੇ ਨਾਲ ਤੁਹਾਡੀ ਐਨਰਜੀ ਘਟਦੀ ਹੈ ਤੇ ਤੁਸੀਂ ਆਪਣੀ ਮੰਜ਼ਿਲ ਵੱਲ ਨਹੀਂ ਵੱਧ ਸਕਦੇ। ਰਾਹਾਂ ਵਿੱਚ ਰੁਕਣ ਦਾ ਕੋਈ ਫਾਇਦਾ ਨਹੀਂ, ਕਿਸੇ ਨੂੰ ਸਫਾਈਆਂ ਦੇਣ ਦਾ ਕੋਈ ਫਾਇਦਾ ਨਹੀਂ, ਕੀ ਕਰਨਾ ਹੈ ਕੁਝ ਦੱਸਣ ਦਾ ਕੋਈ ਫਾਇਦਾ ਨਹੀਂ। ਜਿਹੜੇ ਤੁਹਾਨੂੰ ਮੋਟੀਵੇਟ ਕਰਦੇ ਨੇ ਉਹਨਾਂ ਲੋਕਾਂ ਕੋਲ ਗੱਲ ਕਰੋ, ਉਹਨਾਂ ਤੋਂ ਆਪਣਾ ਪੁੱਛੋ, ਦੱਸੋ ਜੋ ਕਰਨਾ ਹੈ, ਉਹ ਤੁਹਾਨੂੰ ਮੋਟੀਵੇਟ ਕਰਨਗੇ। ਤੇ ਤੁਸੀਂ ਆਪਣੇ ਆਪ 'ਤੇ ਡਾਊਟ ਨਹੀਂ ਕਰਨਾ, ਕਿ ਜੇ ਤੁਸੀਂ ਆਪਣੇ ਆਪ 'ਤੇ ਡਾਊਟ ਕਰੋਗੇ ਇਹਦੇ ਨਾਲ ਵੀ ਤੁਹਾਡੀ ਐਨਰਜੀ ਘਟਦੀ ਹੈ ਕਿ ਤੁਸੀਂ ਆਹ ਕੰਮ ਨਹੀਂ ਕਰ ਸਕਦੇ। ਇੱਦਾਂ ਨਹੀਂ ਸੋਚਣਾ, ਬਸ ਸੋਚ ਲਿਆ ਤੇ ਕਰਨਾ ਹੀ ਕਰਨਾ ਹੈ। ਬਾਕੀ ਤੁਸੀਂ ਆਪਾਂ ਲੱਤਾਂ ਖਿੱਚਣ ਦੀ ਗੱਲ ਕਰਦੇ ਹਾਂ ਕਿ ਜਿਹੜੇ ਲੋਕ ਸਫਲ ਹੋ ਗਏ, ਕੀ ਉਹਨਾਂ ਦੀਆਂ ਕਿਸੇ ਨੇ ਲੱਤਾਂ ਨਹੀਂ ਖਿੱਚੀਆਂ ਹੋਣੀਆਂ? ਉਹਨਾਂ ਨੂੰ ਕਿਸੇ ਨੇ ਕੁਛ ਕਿਹਾ ਨਹੀਂ ਹੋਣਾ, ਰੋਕਿਆ ਨਹੀਂ ਹੋਣਾ? ਜ਼ਰੂਰ ਰੋਕਿਆ ਹੋਣਾ, ਪਰ ਉਹ ਪਹੁੰਚ ਗਏ ਕਿਉਂਕਿ ਉਹਨਾਂ ਨੂੰ ਰੁਕਣਾ ਹੀ ਨਹੀਂ ਸੀ ਰਾਹਾਂ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਦੇ ਨਾਲ ਉਹ ਮੰਜ਼ਿਲ 'ਤੇ ਨਹੀਂ ਪਹੁੰਚ ਸਕਣਗੇ। ਆਪਣੇ ਆਪ 'ਤੇ ਭਰੋਸਾ ਰੱਖੋ, ਕੌਨਫੀਡੈਂਟ ਰਹੋ ਕਿ ਹਾਂ, I can do this, ਮੈਂ ਕਰ ਸਕਦੀ ਹਾਂ ਜਾਂ ਮੈਂ ਕਰ ਸਕਦਾ ਹਾਂ, ਤੇ <clears throat> ਚੁੱਪਚਾਪ ਆਪਣੀ ਮੰਜ਼ਿਲ ਵੱਲ ਵੱਧਦੇ ਜਾਓ। ਇਸ ਦੇ ਨਾਲ ਤੁਹਾਡੀ ਐਨਰਜੀ ਵੀ ਬਚੇਗੀ, ਤੁਸੀਂ ਫੋਕਸਡ ਵੀ ਰਹੋਗੇ ਅਤੇ ਤੁਹਾਨੂੰ ਆਲਤੂ ਫਾਲਤੂ ਵੱਲ ਇੱਧਰੋਂ ਉੱਧਰੋਂ ਤੁਹਾਡਾ ਧਿਆਨ ਵੀ ਬਚਿਆ ਰਹੇਗਾ ਅਤੇ ਸਿੱਧਾ ਜੋ ਕੰਮ ਤੁਸੀਂ ਕਰਨਾ ਹੈ ਉਸ 'ਤੇ ਲੱਗਿਆ ਰਹੇਗਾ। ਤੇ ਉਸ ਤੋਂ ਅੱਗੇ ਤੁਸੀਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਰਾਹ ਤੋਂ ਨਹੀਂ ਭਟਕਣਾ ਕਿ ਹਾਂ ਚਲੋ ਜੀ, ਅੱਜ ਆਹ ਕਰੀਅਰ ਚੂਜ਼ ਕੀਤਾ, ਫਲਾਣੇ ਨੇ ਉਹ ਕਰ ਲਿਆ, ਮੈਂ ਉਹ ਕਰ ਲਵਾਂ। ਨਹੀਂ, ਜੋ ਤੁਹਾਨੂੰ ਚਾਹੀਦਾ, ਤੁਹਾਨੂੰ ਬੈਠ ਕੇ ਸੋਚਣਾ ਪਏਗਾ ਕਿ ਮੈਂ ਆਹ ਫੀਲਡ ਦੇ ਵਿੱਚ ਗੁੱਡ ਹਾਂ ਅਤੇ ਇਹ ਮੈਂ ਚੂਜ਼ ਕਰ ਸਕਦੀ ਹਾਂ ਜਾਂ ਕਰ ਸਕਦਾ ਹਾਂ। ਅਤੇ ਹੋਰ ਇੱਕ ਚੀਜ਼ ਕਿ ਕਿਹੜੀ ਚੀਜ਼ ਹੈ ਜੋ ਤੁਹਾਨੂੰ ਦੂਜਿਆਂ ਨਾਲੋਂ ਵੱਖਰਾ ਕਰਦੀ ਹੈ, ਉਹ ਹੈ ਤੁਹਾਡਾ ਕੌਨਫੀਡੈਂਸ। ਇਸ ਲਈ ਕੌਨਫੀਡੈਂਟ ਰਹੋ ਅਤੇ ਸੋਚੋ ਕਿ ਹਾਂ, ਮੈਂ ਇਹ ਕਰਨਾ ਹੀ ਕਰਨਾ, ਤਾਂ ਤੁਸੀਂ ਜ਼ਿੰਦਗੀ ਵਿੱਚ ਜ਼ਰੂਰ ਹੀ ਕਾਮਯਾਬ ਹੋਵੋਗੇ। ਇਹ ਕੁਛ ਗੱਲਾਂ ਹੈਗੀਆਂ ਨੇ। ਰਿਐਕਟ ਨਾ ਕਰੋ, ਅਫੈਕਟ ਨਾ ਹੋਵੋ, ਆਪਣੀਆਂ ਸਫਾਈਆਂ ਕਿਸੇ ਨੂੰ ਬਹੁਤਾ ਨਾ ਦਿੰਦੇ ਫਿਰੋ ਰਾਹਾਂ ਵਿੱਚ ਅਤੇ ਫੋਕਸਡ ਰਹੋ ਆਪਣੇ ਟਾਰਗੇਟ 'ਤੇ। ਇਸ ਤਰ੍ਹਾਂ ਨਾਲ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਸਫਲਤਾ ਜ਼ਰੂਰ ਹੀ ਤੁਹਾਡੇ ਕਦਮ ਚੁੰਮੇਗੀ ਅਤੇ ਤੁਸੀਂ ਅੱਗੇ ਵਧਦੇ ਜਾਓਗੇ। ਅਤੇ ਪੋਜ਼ੀਟਿਵ ਰਹੋ, ਨੈਗੇਟਿਵਿਟੀ ਤੋਂ ਦੂਰ ਰਹੋ, ਪੋਜ਼ੀਟਿਵ ਗੱਲਾਂ ਸੁਣੋ, ਪੋਜ਼ੀਟਿਵ ਸੋਚੋ ਅਤੇ ਇੱਕ ਜ਼ਰਾ ਜਿੰਨੀ ਵੀ ਨੈਗੇਟਿਵਿਟੀ ਜੇ ਤੁਹਾਡੇ ਮਾਇੰਡ ਵਿੱਚ ਆ ਜਾਂਦੀ ਹੈ ਕਿ ਤੁਸੀਂ ਕੋਈ ਟਾਰਗੇਟ ਮਿੱਥ ਲਿਆ ਕਿ ਇੱਥੇ ਮੈਂ ਪਹੁੰਚਣਾ ਹੈ ਅਤੇ ਤੁਹਾਨੂੰ ਮਾੜਾ ਜਿਹਾ ਵੀ ਆਪਣੇ ਆਪ 'ਤੇ ਡਾਊਟ ਹੁੰਦਾ ਹੈ, ਉਹ ਵੀ ਅਫੈਕਟ ਕਰਦਾ ਹੈ ਤੁਹਾਨੂੰ ਉੱਥੇ ਪਹੁੰਚਣ ਤੋਂ। ਇਸ ਲਈ ਮਾੜਾ ਜਿਹਾ ਵੀ ਤੁਸੀਂ ਡਾਊਟ ਆਪਣੇ ਆਪ 'ਤੇ ਨਹੀਂ ਰੱਖਣਾ ਔਰ ਮਾੜਾ ਥੋੜ੍ਹਾ ਜਿਹਾ ਵੀ ਨੈਗੇਟਿਵ ਨਹੀਂ ਹੋਣਾ ਔਰ ਜੋ ਵੀ ਕੋਈ ਨੈਗੇਟਿਵ ਗੱਲ ਕਰਦਾ ਹੈ, ਉਸ ਨੂੰ ਉਸ ਟਾਈਮ 'ਤੇ ਉਹ ਨਹੀਂ ਸੁਣਨਾ, ਉਲਝਣਾ ਹੀ ਨਹੀਂ। ਜਿੰਨਾ ਇੱਧਰ ਉੱਧਰ ਉਲਝਦੇ ਜਾਓਗੇ, ਓਨੀ ਹੀ ਤੁਹਾਡੀ ਜਿਹੜੀ ਫੋਕਸ ਹੋਣ ਦੀ, ਕਨਸੈਂਟਰੇਟ ਹੋਣ ਦੀ ਉਹ ਸ਼ਕਤੀ ਉਹ ਘਟਦੀ ਜਾਏਗੀ। ਸੋ ਇਸ ਕਰਕੇ ਅੱਗੇ ਵਧਦੇ ਜਾਓ, ਸਟੇ ਕੌਨਫੀਡੈਂਟ ਅਤੇ ਫੋਕਸ ਔਨ the target ਔਰ ਰਾਹਾਂ ਵਿੱਚ ਰੁਕਣ ਦੀ ਲੋੜ ਨਹੀਂ ਅਤੇ ਬ੍ਰਹਿਮੰਡ ਉੱਤੇ ਭਰੋਸਾ ਰੱਖੋ ਅਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ ਜੇ ਤੁਸੀਂ ਇੱਦਾਂ ਇਹਨਾਂ ਗੱਲਾਂ ਦਾ ਖਿਆਲ ਰੱਖੋਗੇ। ਲਾਈਫ ਤਾਂ ਇੱਕ ਹੀ ਵਾਰ ਮਿਲਦੀ ਹੈ, ਬਾਰ-ਬਾਰ ਨਹੀਂ ਮਿਲਦੀ। ਲਾਈਫ ਨੂੰ ਵੇਸਟ ਨਾ ਕਰੋ, ਚਾਂਸ ਨੂੰ ਮਿਸ ਨਾ ਕਰੋ ਅਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਤੁਸੀਂ ਆਪਣੇ ਮੰਜ਼ਿਲ ਵਿੱਚ ਸਾਰੇ ਹੀ ਮੰਜ਼ਿਲ ਪ੍ਰਾਪਤ ਕਰਨ ਵਿੱਚ ਕਾਮਯਾਬ ਹੋਵੋ। ਜੇ ਤੁਹਾਨੂੰ ਵਿਚਾਰ ਚੰਗੇ ਲੱਗੇ ਹੋਣ ਤਾਂ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।